ਹੈ।
ਮੈਂ ਤੁਹਾਨੂੰ ਦੱਸਦਾ ਵੀ ਇਹ ਕੋਹੇਨੂਰ ਦੀ ਹੈ।
ਜਿਹੜੀ ਆਪਾਂ ਵੇਚਣੀ ਹੈ।
ਹਾਂਜੀ।
ਠੀਕ ਹੈ।
ਇਹਦੇ ਵਿੱਚ ਡਾਇਮੰਡ ਦਾ ਮਤਲਬ ਭਰਿਆ ਹੋਇਆ ਸੀ। ਇਹ ਫੀਮੇਲ ਆ।
ਹਾਂ, ਕੱਟੀ ਹੈ।
ਹਾਂਜੀ, ਰਾਤ ਹੀ ਸੂਈ ਸਵੇਰ 4 ਵਜੇ।
ਠੀਕ ਹੈ, ਕੱਟੀ ਮਿੱਤਰੋ ਨਗੀਨਾ ਹੀ ਹੈ।
ਹਾਂਜੀ।
ਤੇ ਡਾਇਮੰਡ ਪੀਸ ਹੀ ਆਪਾਂ ਕਹਿ ਸਕਦੇ ਹਾਂ, ਕਹਿੰਦਾ ਡਾਇਮੰਡ।
ਲੀਟਰ ਵਾਲੀਆਂ ਜੀ। ਇਹ ਇਹਦੀ ਭੈਣ ਖੜੀ ਹੈ ਜੀ ਉਹ ਸਾਹਮਣੇ।
ਨੀਲੀ ਰਾਵੀ।
ਹਾਂਜੀ।
ਠੀਕ ਹੈ।
ਇਹ ਰੋਡਾਂ ਵਾਲੇ ਜਿਹੜਾ ਜੱਗਾ ਸੀਗਾ, ਉਹਦੇ ਸਾਹਣ ਦੀ ਆ ਇਹ।
ਠੀਕ ਆ।
ਜਿਹੜਾ ਚੈਂਪੀਅਨ, ਪੰਜਾਬ ਚੈਂਪੀਅਨ ਸੀਗਾ।
ਆਪ ਇਹ।
ਹਾਂਜੀ, ਇਹ ਉਹਦੀ ਕੱਟੀ ਆ।
ਠੀਕ ਹੈ।
ਇਹਦੇ ਥੱਲੇ ਦੁੱਧ ਹੈਗਾ ਹੁਣ 18 ਤੋਂ 19 ਲੀਟਰ, ਹੁਣ ਇਹ ਸੂਣ ਵਾਲੀ ਹੈ ਇਹਦੀ ਵੀ।
ਠੀਕ ਹੈ।
ਇਹ ਹੈਗੀ ਆ ਦੂਜੀ ਮੋਹਰਾ ਨਸਲ ਦੀ।
ਠੀਕ ਹੈ।
ਇਹ 10, ਮੇਰੇ ਖਿਆਲ 10 49 45 ਏਦਾਂ ਕੁਛ ਹੈਗਾ ਇੰਜੈਕਸ਼ਨ ਇਹਦਾ ਵੀ ਮੇਰਾ ਰੱਖਿਆ ਹੋਇਆ ਸਟਰਾ। ਪਹਿਲੇ ਸੂਏ ਇਹ ਸੂਈ ਹੈ, ਹੁਣ ਇਹਦੇ ਥੱਲੇ ਵੀ 13 ਤੋਂ 14 ਲੀਟਰ
ਮੰਨ ਲਾ ਵੀ ਪਹਿਲੇ ਸੂਏ 13 ਲੀਟਰ ਕੱਢਿਆ।
ਹਾਂਜੀ, ਸੀ ਮੈਂ ਸਾਡੇ ਇੱਥੇ ਮਧੇ ਤੋਂ ਆ ਮੁੰਡਾ ਡਾਕਟਰ, ਕੰਮ ਕਰਦਾ ਡਾਕਟਰੀ ਦਾ।
ਠੀਕ ਹੈ।
ਤੇ ਉਹ ਮੈਥੋਂ ਬੈੜ ਲੈ ਕੇ ਆਇਆ ਸੀ, ਉਹਨਾਂ ਨੇ PDF ਦੇ ਉੱਤੇ 57 ਲੀਟਰ ਦੁੱਧ ਦਿੱਤਾ।
ਵੀ ਤੁਹਾਡੇ ਕੋਲੋਂ ਗਈ ਵੀ ਆ?
ਹਾਂ, ਉਹ ਬੈੜ ਮੈਂ ਦਿੱਤੀ ਸੀ ਉਹਨੂੰ। ਉਹਨੇ ਉੱਥੇ PDF ਤੇ ਬੋਲਿਆ ਵੀ ਸੀ, ਮੈਂ ਉਸ ਬਾਈ ਤੋਂ ਲੈ ਕੇ ਆਇਆ, ਮੇਰਾ ਨਾਂ ਹੀ ਉਹਨੇ ਉੱਥੇ ਬੁਲਾਇਆ ਸੀਗਾ।
ਠੀਕ ਹੈ।
ਹਾਂ।
ਵੀ ਹੁਣ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ।
ਡਾਕਟਰ
ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦਦਾਰੇ ਵਾਲਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਬਾਈ ਰੁਪਿੰਦਰ ਦੇ ਆਪਾਂ ਘਰੋਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਬਾਈ ਦਾ ਕੰਮ ਹੈ ਘਰੇਲੂ ਤੇ ਬਰੀਡ ਤੇ ਬਾਈ ਕੰਮ ਕਰ ਰਿਹਾ। ਜਿੰਨੇ ਵੀ ਬਾਈ ਕੋਲੇ ਜਾਨਵਰ ਹੈ, ਕੱਟੀਆਂ, ਮੱਝਾਂ, ਸਾਰੀਆਂ ਬਰੀਡ ਵਾਲੀਆਂ ਨੇ। ਦੁੱਧ ਵੀ ਬਾਈ ਕਹਿੰਦਾ ਵੀ ਮਾਵਾਂ ਥੱਲੇ ਚੰਗਾ ਹੈ। ਸੋ ਅੱਜ ਜਿਹੜੀ ਵੀਡੀਓ ਬਣਾ ਰਹੇ ਆ ਦੋਸਤੋ, ਅੱਜ ਆਪਾਂ ਇੱਕ ਪਹਿਲੇ ਸੂਏ ਸੱਜਰ ਝੋਟੀ ਦੀ ਵੀਡੀਓ ਬਣਾ ਰਹੇ ਆ ਤੇ ਪਹਿਲਾਂ ਬਾਈ ਦੇ ਨਾਲ ਗੱਲਬਾਤ ਕਰਦੇ ਆ, ਫਿਰ ਆਪਾਂ ਤੁਹਾਨੂੰ ਕੱਲਾ ਕੱਲਾ ਪਸ਼ੂ ਦੀ ਜਾਣਕਾਰੀ ਦੇਵਾਂਗੇ, ਕਿਉਂਕਿ ਕਈ ਭਰਾ ਜਿਹੜੇ ਬਰੀਡ ਤੇ ਨਹੀਂ ਕੰਮ ਕਰਦੇ, ਉਹਨਾਂ ਨੂੰ ਮਿੱਤਰੋ ਲੱਗਦਾ ਹੁੰਦਾ ਵੀ ਪਸ਼ੂ ਇੰਨਾ ਇੰਨਾ ਦੁੱਧ ਨਹੀਂ ਦਿੰਦੇ। ਤੇ ਜਿਹੜੇ ਅੱਜ ਤੋਂ 10-15 ਸਾਲਾਂ ਤੋਂ ਮਿੱਤਰੋ ਇਸ ਬਰੀਡ ਤੇ ਜੁੜੇ ਹੋਏ ਨੇ, ਉਹਨਾਂ ਨੇ ਮਿੱਤਰੋ 18 18, 20 20, 15 15 ਲੀਟਰ ਵਾਲੀਆਂ ਮਿੱਤਰੋ ਆਮ ਹਰ ਪਸ਼ੂ ਬਾਈ ਦੇ ਆਮ ਘਰਾਂ ਦੇ ਵਿੱਚ ਖੜਾ ਹੈ। ਤੇ ਜਿਹੜੇ ਸਿਰਫ 100 200 ਵਾਲਾ ਟੀਕਾ ਹੀ ਲਵਾਉਂਦੇ ਨੇ, ਮੈਂ ਸਭ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਸਾਡੇ ਨਾਲ ਵੀ ਡਾਕਟਰੀ ਹੋਣ ਕਾਰਨ ਅਗਲਾ ਕਹਿੰਦਾ ਵੀ ਜਮਾ ਬਾਈ ਦੇਸੀ ਜਿਹਾ ਲਾ ਦੇ, ਆਪਾਂ ਤਾਂ ਵੇਚਣੀ ਹੈ। ਉੱਥੇ ਮਿੱਤਰੋ 10 12 ਵਾਲੀਆਂ ਹੀ ਰਹਿ ਜਾਂਦੀਆਂ ਨੇ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆਂ, ਬਰੀਡ ਤੇ ਮਿੱਤਰੋ ਕੰਮ ਕਰੋ ਤੇ 10 12 ਲੀਟਰ ਵਾਲੀ ਤਾਂ ਮਿੱਤਰੋ ਖਰਚਾ ਹੀ ਖਾਂਦੀ ਹੈ। ਤੇ ਦੁੱਧ ਜੇ ਘੱਟੋ ਘੱਟ 15 ਲੀਟਰ ਤੋਂ ਮਿੱਤਰੋ ਮੱਝ ਦੁੱਧ ਦੇਊਗੀ ਤਾਂ ਇਸ ਡੇਅਰੀ ਫਾਰਮ ਨੂੰ ਆਪਾਂ ਕਾਮਯਾਬ ਕਰ ਸਕਦੇ ਹਾਂ, 4 ਰੁਪਏ ਕਮਾਈ ਕਰ ਸਕਦੇ ਹਾਂ। ਤੇ ਨਹੀਂ ਤਾਂ ਮਿੱਤਰੋ ਕੱਲੇ ਖੁਰਾਕ ਜਾਂ ਤੂੜੀ ਆਉਂਦੀ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਜਸਵੀਰ।
ਆਪਣਾ ਨਾਮ ਹੈਗਾ ਰੁਪਿੰਦਰ ਸਿੰਘ, ਹੈ ਨਾ?
ਹਾਂਜੀ, ਮੇਰੇ ਪਹਿਲਾਂ ਤਾਂ ਮੈਂ ਜਸਵੀਰ ਸਿੰਘ ਜੀ ਤੁਹਾਡਾ ਇੱਥੇ ਆਉਣ ਤੇ ਧੰਨਵਾਦ ਕਰਦਾ।
ਧੰਨਵਾਦ ਜੀ ਤੁਹਾਡਾ ਵੀ, ਜਿਨ੍ਹਾਂ ਨੇ ਸਾਨੂੰ ਬੁਲਾਇਆ।
ਹਾਂ, ਤੁਸੀਂ
ਠੀਕ ਹੈ।
ਹਾਂਜੀ, ਅਸੀਂ ਵੈਸੇ ਮੇਰੇ ਕੋਲ ਸਾਰੀ ਬਰੀਡ ਬਹੁਤ ਵਧੀਆ।
ਠੀਕ ਹੈ।
ਮੈਂ ਤੁਹਾਨੂੰ ਦੱਸਦਾ ਵੀ ਇਹ ਕੋਹੇਨੂਰ ਦੀ ਹੈ।
ਜਿਹੜੀ ਆਪਾਂ ਵੇਚਣੀ ਹੈ।
ਹਾਂਜੀ।
ਠੀਕ ਹੈ।
ਇਹਦੇ ਵਿੱਚ ਡਾਇਮੰਡ ਦਾ ਮਤਲਬ ਭਰਿਆ ਹੋਇਆ ਸੀ।
ਇਹ ਫੀਮੇਲ ਆ।
ਹਾਂ, ਕੱਟੀ ਹੈ।
ਹਾਂਜੀ, ਰਾਤ ਹੀ ਸੂਈ ਸਵੇਰ 4 ਵਜੇ।
ਠੀਕ ਹੈ, ਕੱਟੀ ਮਿੱਤਰੋ ਨਗੀਨਾ ਹੀ ਹੈ।
ਹਾਂਜੀ।
ਤੇ ਡਾਇਮੰਡ ਪੀਸ ਹੀ ਆਪਾਂ ਕਹਿ ਸਕਦੇ ਆ। ਕਹਿੰਦਾ ਡਾਇਮੰਡ ਦਾ ਬਾਈ ਕਹਿੰਦਾ ਵੀ ਟੀਕਾ ਲੱਗਿਆ ਤੇ ਆਪ ਮਾਂ ਡਾਇਮੰਡ ਵਾਲਾ।
ਆਪਣੇ ਕੋਲ ਇਹਦਾ ਸਟਰਾ ਹੈਗਾ ਜੀ। ਡਾਇਮੰਡ ਵਾਲਾ ਸਟਰਾ ਰੱਖਿਆ, ਜੇ ਕੋਈ ਸਟਰਾ ਵੀ ਨਾਲ ਲੈਣਾ ਚਾਹੁੰਦਾ ਨਾਲ ਆਪਾਂ ਸਟਰਾ ਵੀ।
ਠੀਕ ਹੈ, ਇਹ ਕੋਹੇਨੂਰ ਦੀ ਆਪ।
ਆਪ ਇਹ ਕੋਹੇਨੂਰ ਦੀ ਹੈ ਜੀ।
ਠੀਕ ਹੈ, ਮੰਨ ਲਾ ਵੀ ਕਿੰਨੇ ਕੁ ਲੀਟਰ ਵਾਲੀਆਂ ਤੁਹਾਡੇ ਕੋਲ ਦੁੱਧ ਮੱਝਾਂ?
ਮੇਰੇ ਕੋਲ 18 ਤੋਂ 20 ਲੀਟਰ ਵਾਲੀਆਂ ਜੀ। ਇਹ ਇਹਦੀ ਭੈਣ ਖੜੀ ਹੈ ਜੀ ਉਹ ਸਾਹਮਣੇ।
ਆਮ ਨੀਲੀ ਰਾਵੀ।
ਹਾਂਜੀ।
ਠੀਕ ਹੈ।
ਇਹ ਰੋਡਾਂ ਵਾਲੇ ਜਿਹੜਾ ਜੱਗਾ ਸੀਗਾ ਉਹਦੇ ਸਾਹਣ ਦੀ ਆ ਇਹ, ਜਿਹੜਾ ਚੈਂਪੀਅਨ, ਪੰਜਾਬ ਚੈਂਪੀਅਨ ਸੀਗਾ।
ਠੀਕ ਆ। ਆਪ ਇਹ।
ਹਾਂਜੀ, ਇਹ ਉਹਦੀ ਕੱਟੀ ਆ।
ਠੀਕ ਹੈ, ਠੀਕ ਹੈ,
ਇਹਦੇ ਥੱਲੇ ਦੁੱਧ ਹੈਗਾ ਹੁਣ 18 ਤੋਂ 19 ਲੀਟਰ, ਹੁਣ ਇਹ ਸੂਣ ਵਾਲੀ ਹੈ ਇਹਦੀ ਵੀ।
ਠੀਕ ਹੈ,
ਇਹ ਹੈਗੀ ਆ ਦੂਜੀ ਮੋਹਰਾ ਨਸਲ ਦੀ।
ਠੀਕ ਹੈ।
ਇਹ 10, ਮੇਰੇ ਖਿਆਲ 10 49 45 ਏਦਾਂ ਕੁਛ ਹੈਗਾ ਇੰਜੈਕਸ਼ਨ ਇਹਦਾ ਵੀ ਮੇਰਾ ਰੱਖਿਆ ਹੋਇਆ ਸਟਰਾ ਹੈ। ਪਹਿਲੇ ਸੂਏ ਇਹ ਸੂਈ ਹੈ, ਹੁਣ ਇਹਦੇ ਥੱਲੇ ਵੀ 13 ਤੋਂ 14 ਲੀਟਰ ਦੁੱਧ ਹੈਗਾ।
ਮੰਨ ਲਾ ਵੀ ਪਹਿਲੇ ਸੂਏ 13 ਲੀਟਰ ਕੱਢਿਆ ਆਮ ਪਹਿਲੇ ਸੂਏ।
ਹਾਂਜੀ। ਹੁਣ ਕੋਈ ਆ ਕੇ ਚੋ ਸਕਦਾ ਇਹਨੂੰ, ਚਲੋ ਇਹ ਵੇਚਣੀ ਨਹੀਂ, ਮੈਂ ਵੇਚ ਨਹੀਂ ਰਿਹਾ ਹੈਗਾ, ਇਹ ਰੱਖ ਰਿਹਾ।
ਠੀਕ ਹੈ, ਚਲੋ ਕੋਈ ਗੱਲ ਨਹੀਂ, ਵੀ ਇਹ ਵੈਸੇ ਆਪਾਂ ਜਾਣਕਾਰੀ ਦੇਣੀ ਹੈ ਵੀ ਕਈ ਭਰਾ ਨਾ ਕਮੈਂਟ ਕਰ ਦਿੰਦੇ ਆ, ਕਿਉਂਕਿ ਜਿਹੜੇ ਭਰਾਵਾਂ ਕੋਲੇ 8-10 ਲੀਟਰ 11-12 ਦਾ ਮੂੰਹ ਨਹੀਂ ਦੇਖਿਆ ਹੁੰਦਾ।
ਹਾਂਜੀ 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 ਹਾਂਜੀ। ਮੈਂ ਉਹੀ ਆ ਨਾ ਵੀ ਲੋਕ ਝੂਠ ਬੋਲ, ਮੈਂ ਇੱਥੋਂ ਇੱਕ ਇਹਦੇ ਨਾਲ ਦੀ ਇਹਦੀ ਝੋਟੀ ਦੀ ਇੱਕ ਭੈਣ ਹੋਰ ਸੀ, ਉਹ ਲੈ ਕੇ ਗਿਆ, ਉਹ ਮੈਂ ਉਹਨੂੰ 15 ਲੀਟਰ ਕਹਿ ਕੇ ਦਿੱਤਾ ਸੀ, ਦੁੱਧ 16 ਲੀਟਰ ਸੀ ਉਹ ਬਾਕੀ।
ਕਿਹੜੇ ਥਾਂ ਗਈ ਆ ਉਹ?
ਹਾਂਜੀ, ਉਹ ਪਿਛਲੇ ਸਾਲ ਦਿੱਤੀ ਸੀ, ਮੇਰੇ ਪਿੰਡ ਦਾ ਹੀ ਮੁੰਡਾ, ਉਹ ਤੋਚੀ ਉਹ ਕੰਮ ਕਰਦਾ, ਉਹ ਨਾਲ ਉਹ ਮੁੰਡੇ ਨੂੰ ਲੈ ਕੇ ਸਾਡਾ ਧੰਨਵਾਦ ਕਰਕੇ ਆਇਆ ਵੀ ਤੁਸੀਂ 15 ਕਿਹਾ ਸੀ, ਬਾਕੀ 16 ਕਿਲੋ ਦੁੱਧ ਆ।
ਕਿਹੜੇ ਥਾਂ ਗਈ ਆ ਉਹ? ਠੀਕ ਹੈ, ਮੰਨ ਲਾ ਵੀ ਪਸ਼ੂ ਕਿੰਨੇ ਕੁ ਹਰ ਸਾਲ ਵੇਚਦੇ ਹੋ?
ਹਾਂਜੀ, ਅਸੀਂ ਇੱਕ ਦੋ ਵੇਚਦੇ ਹਾਂ, ਜ਼ਿਆਦਾ ਤਾਂ ਘਰੇ ਰੱਖਣ ਵਾਲੇ ਪਸ਼ੂ ਆ, ਮੈਂ ਕੋਈ ਵਪਾਰ ਦਾ ਕੰਮ ਨਹੀਂ ਕਰਦਾਗਾ ਵੀ ਆਪਦੇ ਘਰੇ।
ਠੀਕ ਹੈ, ਮੰਨ ਲਾ ਜਿਹੜਾ ਵਾਧੂ ਹੋ ਜਾਂਦਾ, ਜਿਵੇਂ ਇਕੱਠੇ ਪਈ ਕਈ ਵਾਰ ਪਸ਼ੂ ਸੂ ਪੈਂਦੇ ਆ।
ਹਾਂਜੀ ਹਾਂਜੀ, ਹੁਣ ਜਿਵੇਂ ਉਹ ਝੋਟੀ ਸੂਣ ਵਾਲੀ ਹੈ ਜੀ, ਉਹ ਐਵੇਂ ਵੀ ਚਲੋ ਉਹ ਦੂਜੇ ਸੂਏ ਸੂਣਾ, ਉਹ ਰੱਖ ਲਈਏ ਇਹਨੂੰ, ਆਹ ਰੱਖ ਲਈਏ ਇੱਕ, ਉਹ ਹੁਣ ਸੂਣ ਵਾਲੀ ਵੇਚ ਦਈਏ।
ਹਾਂਜੀ, ਠੀਕ ਹੈ। ਹੁਣ ਇਹਨੇ ਮੰਨ ਲਾ ਵੀ 18-19 ਲੀਟਰ ਦਾ ਕੋਈ ਮੇਲਾ ਨਹੀਂ ਦਿਖਾਇਆ ਹੁਣ ਤਾਈਂ।
ਮੈਂ ਤੁਹਾਨੂੰ ਹੋਰ ਦਿਖਾਉਣਾ ਜੀ। ਨਹੀਂ, ਮੇਲਾ ਨਹੀਂ ਦਿਖਾਇਆ, ਮੇਲੇ ਦਾ ਬਾਹਲਾ ਸਾਨੂੰ ਸ਼ੌਂਕ ਨਹੀਂਗਾ ਜੀ, ਦੇਖ ਕੇ ਆਪ ਜ਼ਰੂਰ ਆਈਦਾ ਸਾਰਾ।
ਨਹੀਂ, ਗੱਲ ਕੀ ਆ ਨਾ, ਨਹੀਂ ਜ਼ਰੂਰੀ ਹੈ ਉੱਥੇ ਜਾਣਾ ਮੇਲੇ ਦੇ ਵਿੱਚ।
ਹਾਂਜੀ, ਮੈਂ ਪਹਿਲਾਂ ਜ਼ਿਆਦਾ ਬੈੜਾਂ ਦਾ ਕੰਮ ਕਰਦਾ ਰੱਖਦਾ ਸੀਗਾ, ਗਾਈਆਂ ਵਗੈਰਾ, ਹੁਣ ਮੈਂ ਥੋੜਾ ਗਾਈਆਂ ਘਟਾਤਾ।
ਠੀਕ ਹੈ,
ਮੇਰੇ ਕੋਲ ਇੱਕ ਬੈੜ ਸੀ, ਮੈਂ ਸਾਡੇ ਇੱਥੇ ਮਧੇ ਤੋਂ ਆ ਮੁੰਡਾ ਡਾਕਟਰ ਕੰਮ ਕਰਦਾ ਡਾਕਟਰੀ ਦਾ, ਤੇ ਉਹ ਮੈਥੋਂ ਬੈੜ ਲੈ ਕੇ ਆਇਆ ਸੀ, ਉਹਨਾਂ ਨੇ PDF ਦੇ ਉੱਤੇ 57 ਲੀਟਰ ਦੁੱਧ ਦਿੱਤਾ।
ਠੀਕ ਹੈ, ਵੀ ਤੁਹਾਡੇ ਕੋਲੋਂ ਗਈ ਵੀ ਆ ਉਹ।
ਹਾਂ, ਉਹ ਬੈੜ ਮੈਂ ਦਿੱਤੀ ਸੀ ਉਹਨੂੰ, ਉਹਨੇ ਉੱਥੇ PDF ਤੇ ਬੋਲਿਆ ਵੀ ਸੀ ਮੈਂ ਉਸ ਬਾਈ ਤੋਂ ਲੈ ਕੇ ਆਇਆ, ਮੇਰਾ ਨਾਂ ਹੀ ਉਹਨੇ ਉੱਥੇ ਬੁਲਾਇਆ ਸੀਗਾ।
ਠੀਕ ਹੈ, ਠੀਕ ਹੈ।
ਹਾਂ, ਡਾਕਟਰ ਮਨਪ੍ਰੀਤ ਆ ਮਧੇ ਤੋਂ, ਸਾਰੇ ਉਹਨੂੰ ਜਾਣਦੇ ਆ ਇੱਥੇ ਪੂਰੇ ਇਲਾਕੇ ਦੇ।
ਵੀ ਹੁਣ ਠੀਕ ਹੈ, ਠੀਕ ਹੈ, ਵੀ ਗਾਹਾਂ ਨੂੰ ਨਾ ਤੁਸੀਂ ਮੇਲੇ ਦੇ ਵਿੱਚ ਨਾ ਪਸ਼ੂ ਜ਼ਰੂਰ ਲੈ ਕੇ ਜਾਓ ਜਾਂ ਕਿਸੇ ਚੰਗੇ ਪਸ਼ੂ ਦੀ ਲੈਬ ਚਵਾਈ ਜ਼ਰੂਰ ਕਰੋ, ਤਾਂ ਜੋ ਹਰ ਭਰਾ ਨੂੰ ਪਤਾ ਲੱਗ ਜੇ, ਕਿਉਂਕਿ ਜੇ ਤੁਹਾਡੇ ਦੇਖ ਕੇ ਹੋਰ ਵੀ ਚਾਰਾਂ ਭਰਾਵਾਂ ਨੂੰ ਪਤਾ ਲੱਗੂ ਵੀ ਵਾਕਈ ਨਸਲ ਤੇ ਕੰਮ ਕਰਨਾ।
ਹਾਂਜੀ ਹਾਂਜੀ ਹਾਂਜੀ, ਮੈਂ ਤੁਹਾਨੂੰ ਦਿਖਾਉਣਾ, ਤੁਸੀਂ ਇੱਧਰ ਆਇਓ ਜਸਵੀਰ ਜੀ।
ਹਾਂਜੀ,
ਆਹ ਜਿਹੜੀ ਕੱਟੀ ਆ ਇਹ M29 ਦੀ ਆ।
ਠੀਕ ਹੈ। ਇਹਦੀ ਮਾਂ ਦਾ ਕੀ ਰਿਕਾਰਡ ਸੀ?
ਹਾਂ, ਇਹਦੀ ਮਾਂ ਦਾ ਰਿਕਾਰਡ ਜੀ, ਐਰਕੇ ਸੀ ਚਮਾਉਣੀ ਸੀ, ਇਹ ਪਿਛਲੇ ਸੂਈ ਦੀ ਉਹਦੀ।
ਠੀਕ ਹੈ, ਇੱਕ ਮਿੰਟ,
ਇਹ ਉਹਨੂੰ ਸੂਈ ਨੂੰ ਥੋੜੇ ਦਿਨ ਹੀ ਹੋਏ ਸੀ, ਦੂਜੇ ਸੂਏ ਸੂਈ ਸੀ, ਹੁਣ ਉਹਨੂੰ ਹਾਰਟ ਅਟੈਕ ਆ ਗਿਆ ਤੇ ਉਹ ਮਰ ਗਈ।
ਇਹਦੀ ਮਾਂ ਥੱਲੇ 21 ਲੀਟਰ ਦੁੱਧ ਸੀ।
ਹਾਂ, 1 ਲੀਟਰ ਦੁੱਧ ਸੀ।
ਫਿਰ ਤਾਂ ਮੰਨ ਲਾ ਵੀ ਚੌਥਾ ਪੰਜਵਾਂ ਨਾਮ ਤੁਸੀਂ ਲੈ ਕੇ ਆਉਂਦੇ ਜੇ ਜਾਂਦੇ।
ਹਾਂਜੀ, ਉਹ ਨਾ ਜ਼ਿਆਦਾ ਸ਼ੌਂਕ ਹੈ ਨਹੀਂ ਮੇਲਿਆਂ ਮੂਲਿਆਂ ਤੇ, ਦਾ ਦੇਖਣ ਦਾ ਸ਼ੌਂਕ ਆ ਵੀ ਚਲੋ ਠੀਕ ਆ।
ਠੀਕ ਹੈ, ਠੀਕ ਹੈ,
ਇਹ ਆ ਇਹਦੀ ਦੂਜੀ, ਇਹਦੀ ਮਤਲਬ ਭੈਣ ਆ ਇਹ ਜਿਹੜੀ ਝੋਟੀ ਸੂਈ ਹੈ।
ਠੀਕ ਹੈ।
ਇਹ ਹੈਗੀ ਆ ਸੂਰਜ ਬੁੱਲ ਦੀ।
ਸੂਰਜ ਦੀ।
ਹਾਂਜੀ।
ਠੀਕ ਹੈ, ਇਹ ਵੀ ਗੱਭਣ ਹੈ?
ਹਾਂ, ਨਹੀਂ, ਇਹ ਗੱਭਣ ਨਹੀਂ ਜੀ, ਇਹ ਤਾਂ ਹਜੇ 1.5 ਸਾਲ ਦੀ ਹੈ।
1.5 ਸਾਲ ਦੀ ਹੈ, ਠੀਕ ਹੈ।
ਆ 1 ਸਾਲ 3 ਮਹੀਨੇ, ਇਹ 1.5 ਸਾਲ ਦੀ ਹੈ ਜੀ।
ਨਹੀਂ, ਕੱਦ ਕਾਠ ਬਹੁਤ ਕਰੇ ਪਿਆ 1.5 ਸਾਲ ਦੇ, ਹਨਾ?
ਇਹ 1.5 ਸਾਲ ਦੀ ਹੈ ਜੀ, ਹਜੇ ਛੋਟੀ ਹੈ ਬਹੁਤ।
ਤੇ ਹੁਣ ਆਪਾਂ ਉਹਦੀ ਗੱਲ ਕਰਦੇ ਆਂ, ਚਲੋ ਝੋਟੀ ਤੇ ਆਓ।
ਹਾਂਜੀ।
ਠੀਕ ਹੈ, ਇਹਦਾ ਮਾਂ ਦਾ ਰਿਕਾਰਡ ਮੰਨ ਲਾ ਵੀ 18 19 ਸੀ, ਹਨਾ?
ਹਾਂਜੀ ਹਾਂਜੀ।
ਉਹ ਵੱਡੀ ਨੀਲੀ ਰਾਵੀ ਦੀ ਭੈਣ ਹੈ।
ਹਾਂਜੀ ਹਾਂਜੀ, ਉਹਦੀ
ਠੀਕ ਹੈ, ਗਾਹਾਂ ਡਾਇਮੰਡ ਦਾ ਟੀਕਾ।
ਹਾਂਜੀ, ਆਪ ਕੋਹੇਨੂਰ ਦੀ ਹੈ।
ਹਾਂ, ਹੁਣ ਥਣ ਲੇਵੇ ਦੀ ਮਿੱਤਰੋ ਥੋੜੀ ਜਿਹੀ ਧੱਕ ਬਾਈ ਜ਼ਰੂਰ ਅੱਗੇ ਨੂੰ ਹੈ ਤੇ ਚੰਗਾ ਥਣ ਹੈ ਤੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਚੰਗੀ। ਹਾਂ, ਤੋਰਿਓ ਜੀ ਮਾੜਾ ਜਿਹਾ ਇਹਨੂੰ।
ਖੋਲ ਵੀ ਇਹਨੂੰ।
ਹਾਂ, ਲੰਮਾ ਤੋਰ ਦਿਓ, ਕਿਉਂਕਿ ਜੇਕਰ ਭਰਾ ਕਾਮਯਾਬ ਹੋਣਾ ਫੇਰ ਆਪਾਂ ਕਹਿੰਦੇ ਆ ਵੀ ਘੱਟੋ ਘੱਟ ਮੱਝ ਬਰੀਡ ਤੇ ਕੰਮ ਕਰੋ, ਘੱਟੋ ਘੱਟ ਮੱਝ 15 ਲੀਟਰ ਤੋਂ ਉੱਪਰ ਹੋਵੇ, ਫੇਰ ਤਾਂ ਤੁਹਾਨੂੰ 5 ਲੀਟਰ ਦਾ ਜੇ ਖਾਂਦੀ ਹੈ ਤਾਂ 10 ਲੀਟਰ ਦੇ ਮਿੱਤਰੋ ਰੁਪਈਏ ਬਚ ਸਕਦੇ ਆ, ਤੇ ਜੇ ਦਿੰਦਾ ਹੀ 10 ਲੀਟਰ ਹੈ ਤਾਂ 5 ਲੀਟਰ ਮਿੱਤਰੋ ਘਰੇ ਹੀ ਰਹਿ ਜਾਂਦਾ ਦੁੱਧ।
ਬਰੀਡ ਤੇ ਕੰਮ ਕਰੋ।
ਤੇ ਕੱਦ ਕਾਠ ਵੀ ਠੀਕ ਹੈ, ਕੋਈ ਬਾਹਲਾ ਛੋਟਾ ਨਹੀਂ, ਵੇਲ ਵੀ ਠੀਕ ਹੈ, ਜੇਰ ਤਕਰੀਬਨ ਪੈ ਚੁੱਕੀ ਹੈ। ਤੇ ਬਾਈ ਨੇ ਰਾਤ ਮਿੱਤਰੋ ਫੋਨ ਕਰਿਆ ਸੀ। ਤੇ ਸੂਈ ਕਿੰਨੇ ਕੁ ਵਜੇ ਆ?
ਸਵੇਰ 4 ਵਜੇ ਸੂਈ ਹੈ ਜੀ।
ਸੂਈ 4 ਵਜੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਰਾਤ ਫੋਨ ਕਰਿਆ ਸੀ ਵੀ ਸੂਣ ਵਾਲੀ ਆ। ਤੇ ਸਰੀਰ ਦੀ ਬਣਤਰ ਬਹੁਤ ਚੰਗੀ ਹੈ, ਵਜਨ ਵੀ ਸੋਹਣਾ ਹੈ ਤੇ ਸੁਭਾਈ ਵੀ ਮਿੱਤਰੋ ਆਪਾਂ ਕਹਿ ਸਕਦੇ ਵੀ ਚੰਗੀ ਹੈ ਤੇ ਥਣ ਕੱਲਾ ਕੱਲਾ ਮਿੱਤਰੋ ਦਿਖਾਈ ਦਿੰਦਾ। ਬੰਦ ਜੀ। ਸੋ ਲੰਮੀ ਵੀਡੀਓ ਆਪਾਂ ਤਾਂ ਬਣਾ ਰਹੇ ਆ ਵੀ ਹਰ ਪਸ਼ੂ ਦੀ ਡਿਟੇਲ ਦਿੱਤੀ ਜਾਵੇ, ਕਿਉਂਕਿ ਕਈ ਭਰਾ ਜਦੋਂ ਆਪਾਂ 19 20 ਲੀਟਰ ਵਾਲੀ ਇੱਕ ਆਪਾਂ ਮਿੱਤਰੋ ਬੁੜੀ ਦੀ ਮਾਤਾ ਦੀ ਵੀਡੀਓ ਪਾਈ ਸੀ ਪਿੰਡ ਚੌ, ਤੇ ਹਰ ਭਰਾ ਨੇ ਮੰਨ ਲਾ ਉਹ ਗੱਲ ਨੂੰ ਝੂਠ ਮੰਨਿਆ। ਉਹ ਮੇਰੇ ਹਿਸਾਬ ਨਾਲ ਠੋਲੀ ਵਾਲ ਗਈ ਹੈ ਮੇਰਾ ਅੰਦਾਜ਼ਾ, ਤੇ ਸਰਪੰਚ ਦਾ ਮਿੱਤਰੋ ਮੁੰਡਾ ਲੈ ਕੇ ਗਿਆ ਤੇ ਇੱਕ ਲੈਣ ਮਿੱਤਰੋ ਇੱਕ ਆਇਆ ਸੀ ਤੇ ਇੱਕ ਬਾਈ ਦੇ ਕੋਲੋਂ ਹੋਰ ਵੀ ਮੱਝ ਜਿਹੜੀ ਤੋਕੜ ਗੱਭਣ ਸੀ ਉਹ ਵੀ ਲੈ ਗਿਆ, ਕਿਉਂਕਿ ਉਹਨਾਂ ਨੂੰ ਪਤਾ ਵੀ ਬਰੀਡ ਕੀ ਚੀਜ਼ ਹੁੰਦੀ ਹੈ। ਕਈ ਭਰਾ ਜਿਹੜੇ ਨਸਲ ਤੇ ਕੰਮ ਕਰਦੇ ਨੇ ਉਹਨਾਂ ਨੂੰ ਇਸ ਚੀਜ਼ ਬਾਰੇ ਜਾਣਕਾਰੀ ਹੈ। ਐਵੇਂ ਨਾ ਮਿੱਤਰੋ ਫੇਰ ਕਹਿਣਾ ਵੀ ਕਮੈਂਟ ਕਰ ਦਿਆ ਕਰੋ, ਥੋੜਾ ਜਿਹਾ ਦੇਖ ਲਿਆ ਕਰੋ। ਜੇ ਤੁਸੀਂ ਨਹੀਂ ਬਰੀਡ ਤੇ ਕੰਮ ਕਰਿਆ ਤਾਂ ਬਰੀਡ ਵਾਲਿਆਂ ਨੂੰ ਮਿੱਤਰੋ ਸ਼ਾਬਾਸ਼ ਜ਼ਰੂਰ ਦੇ ਦਿਆ ਕਰੋ। ਹਾਂਜੀ।
ਹਾਂਜੀ ਵੀਰੇ।
ਇਹਦਾ ਮੰਨ ਲਾ ਵੀ ਰਾਤ ਸੂਈ ਆ।
ਸਵੇਰ 4 ਵਜੇ ਜੀ।
ਠੀਕ ਆ, ਕਿੰਨਾ ਕੁ ਦੁੱਧ ਕੱਢੂਗੀ ਪਹਿਲੇ ਸੂਏ, ਜਿਵੇਂ ਉਹਨੇ 13 ਲੀਟਰ ਕੱਢਿਆ?
ਇਹਨੇ 12 13 ਲੀਟਰ ਦੀ ਮੈਨੂੰ ਉਮੀਦ ਹੈ ਜੀ ਪਹਿਲੇ ਸੂਏ ਦਊਗੀ 100%।
ਦੇਊਗੀ।
ਹਾਂਜੀ, ਕਿਉਂਕਿ ਇਹਦੀ ਮਾਂ ਥੱਲੇ, ਮਾਂ ਦਾ ਰਿਕਾਰਡ ਬਹੁਤ ਚੰਗਾ ਸੀ। ਇਹਦੀ ਮਾਂ ਦੇ ਥੱਲੇ ਵੀ 18 ਲੀਟਰ ਦੁੱਧ ਮੇਰਾ ਚੋਇਆ ਵਾ।
ਠੀਕ ਹੈ, ਜਿਵੇਂ ਹੁਣ ਇਹ ਕੋਹੇਨੂਰ ਦੀ ਆ, ਕੋਹੇਨੂਰ ਦਾ ਨਾਂ ਚੱਲਦਾ ਹੁਣ ਪੂਰਾ, ਹਨਾ?
ਹਾਂਜੀ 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 ਹਾਂਜੀ।
ਠੀਕ ਹੈ, ਜੇ ਕੋਹੇਨੂਰ ਦੀ ਆ ਤਾਂ ਘੱਟੋ ਘੱਟ 12 13 ਲੀਟਰ ਤਾਂ ਚਾਹੀਦਾ।
ਦੇਣਾ ਚਾਹੀਦਾ ਜੀ।
ਹਨਾ?
ਮੈਂ ਤੁਹਾਨੂੰ ਦੱਸਿਆ ਵੀ ਉਹ ਅੱਗੇ ਮੈਂ ਦੱਸਦਾ ਵੀ ਉਹ ਝੋਟੀ ਮੇਰੇ ਕੋਲ ਸੂਈ ਆ ਮੋਹਰਾ ਦੀ ਆ, ਉਹਦੀ ਮੈਂ 13 ਲੀਟਰ ਚਵਾ ਸਕਦਾ, ਚੱਲ ਵੇਚਣੀ ਤਾਂ ਆਪਾਂ ਨਹੀਂ ਗੀ।
ਠੀਕ ਹੈ।
ਚਲੋ ਵੀ ਆਪਾਂ ਉਹ ਮਤਲਬ ਝੂਠ ਤੇ ਨਹੀਂ ਕੰਮ ਕਰਦਾ ਜੀ।
ਠੀਕ ਹੈ।
ਵੀ ਐਵੇਂ ਝੂਠ ਹਾਂਜੀ, ਇਹਦਾ ਇੱਕ ਕੈਪ ਰਿਹਾ ਬਾਈ।
ਇਹਦਾ ਇੱਕ ਕੈਪ ਜ਼ਰੂਰ ਰਿਹਾ ਵਾ, ਹਨਾ? ਠੀਕ ਹੈ, ਇਹ ਵੀ ਆਪਣਾ ਮਿੱਤਰੋ ਫਰਜ਼ ਬਣਦਾ। ਕਈ ਵਾਰ ਉਦੋਂ ਟੇਢੀ ਰੋਡ ਖੜੀ ਸੀ।
ਹਾਂਜੀ, ਇਹਦਾ ਇੱਕ ਕੈਪ ਲਿਆ ਵਾ, ਲਏ ਨੂੰ ਵੀ ਕਾਫੀ ਛੋਟੀ ਸੀ ਉਦੋਂ ਲੈ ਗਿਆ ਇਹ ਕੈਪ।
ਤਾਂਹੀਓ ਬਰਾਬਰ ਜਿਹੀ ਆ।
ਹਾਂਜੀ, ਤਾਂ ਬਰਾਬਰ।
ਨਹੀਂ ਤਾਂ ਮੰਨ ਲਾ ਬਾਹਲਾ ਘਟ ਜਾਂਦਾ ਹੁੰਦਾ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਰੇਟ ਕੀ ਕਰਤਾ ਜੀ ਆਪਾਂ ਫਿਰ?
ਰੇਟ ਆਪਾਂ ਦੇਣ ਲੈਣੀ ਜਸਵੀਰ ਸਿੰਘ ਜੀ 101 30 ਕਰਾਂਗੇ ਜੀ।
1.30?
ਹਾਂਜੀ।
ਤੇ ਫੋਨ ਨੰਬਰ ਜੀ ਆਪਣਾ?
78888 06245।
78888 06245।
06245। ਹਾਂਜੀ।
78888 06245 ਬਾਈ ਦਾ ਫੋਨ ਨੰਬਰ ਹੈ। ਜੇਕਰ ਕਿਸੇ ਵੀ ਵੀਰ ਨੂੰ, ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਮਿੱਤਰੋ, ਆਪ ਕੋਹੇਨੂਰ ਦੀ ਆ, ਗਾਹਾਂ ਟੀਕਾ ਡਾਇਮੰਡ ਦਾ, ਡਾਇਮੰਡ ਪੀਸ ਹੀ ਆ। ਤੁਹਾਨੂੰ ਫੇਰ ਆਪਾਂ ਦਿਖਾ ਦਿੰਨੇ ਆ। ਤੇ ਕੱਲੀ ਕੱਲੀ ਮਿੱਤਰੋ ਮਾਰਕਾ ਫੁੱਲ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਆ ਤਾਂ ਪਿੰਡ ਦਦਾਰੇ ਵਾਲਾ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਇਹਦੇ ਨੇੜੇ ਨੇੜੇ ਕਿਹੜੇ ਪਿੰਡ ਆ ਜੀ?
ਰੌਂਤਾ ਪੈ ਜਾਂਦਾ ਜੀ ਨਾਲ ਇੱਥੇ, ਪੱਤੋ ਹੀਰਾ ਸਿੰਘ, ਦੀਨਾ ਖਾਈ ਕਾਂਗੜ ਜੀ।
ਪੱਤੋ ਹੀਰਾ ਸਿੰਘ ਵਾਲਾ।
ਹਾਂਜੀ, ਦੀਨਾ ਖਾਈ ਕਾਂਗੜ ਇਸ ਰੋਡ ਦੇ ਪੱਤੋ ਤੋਂ 2 ਕਿਲੋਮੀਟਰ, 2.5 ਕਿਲੋਮੀਟਰ ਦੀ।
ਦੀਨਾ ਕਾਂਗੜ, ਪੱਤੋ ਖਾਈ, ਹਨਾ? ਤੇ ਇਧਰਲੀ ਸਾਈਡ ਕਿਹੜੇ ਕਿਹੜੇ ਪਿੰਡ?
ਇਧਰ ਸਮਾਧ ਭਾਈ।
ਸਮਾਧ ਭਾਈ।
ਹਾਂਜੀ।
ਠੀਕ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਆ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।